ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi network YouTube channel ਦੇ ਉੱਤੇ ਅਸੀਂ ਤੁਹਾਡਾ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਇੱਕ ਵਾਰ ਫਿਰ ਹਫ਼ਤਾਵਾਰੀ ਪ੍ਰੋਗਰਾਮ ਹਫ਼ਤੇ ਦੀਆਂ ਖਬਰਾਂ ਲੈ ਕੇ ਤੁਹਾਡੇ ਰੂਬਰੂ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਏ ਹਾਂ। ਸੋ ਲੰਘੇ ਇੱਕ ਹਫ਼ਤੇ ਦੇ ਵਿੱਚ ਦੁਨੀਆ ਦੇ ਵਿੱਚ ਬੜੀਆਂ ਵੱਡੀਆਂ ਤਬਦੀਲੀਆਂ ਆਈਆਂ। ਸੋ ਦੁਨੀਆ ਦੀਆਂ ਖਬਰਾਂ, ਦੁਨੀਆ ਦੀ ਰਾਜਨੀਤੀ ਕੀ ਕਹਿ ਰਹੀ ਆ, ਦੁਨੀਆ ਦੀ ਰਾਜਨੀਤੀ ਬਾਰੇ ਜਾਣਨਾ ਕਿਉਂ ਜ਼ਰੂਰੀ ਆ? ਜਦੋਂ ਦੋਹਰਾ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ। ਖਾਲਸੇ ਨੇ ਜੇ ਰਾਜ ਕਰਨਾ, ਸਿੱਖ ਨੇ ਜੇ ਰਾਜ ਕਰਨਾ, ਤਾਂ ਰਾਜ ਕਰਨ ਵਾਸਤੇ ਰਾਜਨੀਤੀ ਆਉਣੀ, ਰਾਜਨੀਤੀ ਨੂੰ ਸਮਝਣਾ ਬੜਾ ਜ਼ਰੂਰੀ ਆ। ਜੇ ਰਾਜਨੀਤੀ ਨੂੰ ਨਾ ਸਮਝਿਆ ਤਾਂ ਆਇਆ ਹੋਇਆ ਰਾਜ ਵੀ ਹੱਥੋਂ ਖੁੱਸ ਜਾਊਗਾ। ਸੋ ਰਾਜ ਦੀ ਕਾਇਮੀ ਵਾਸਤੇ ਤੁਹਾਨੂੰ ਰਾਜਨੀਤੀ, ਤੁਹਾਡੇ ਖਿੱਤੇ ਦੇ ਵਿੱਚ ਚੱਲ ਰਹੀ ਰਾਜਨੀਤੀ ਤੇ ਦੁਨੀਆ ਦੇ ਵਿੱਚ ਚੱਲ ਰਹੀ ਰਾਜਨੀਤੀ ਦੇ ਬਾਰੇ ਪਤਾ ਹੋਣਾ ਬੜਾ ਜ਼ਰੂਰੀ ਹੈ। ਸੋ ਦੁਨੀਆ ਕੀ ਕਹਿ ਰਹੀ ਹੈ ਸਿੱਖਾਂ ਬਾਰੇ, ਦੁਨੀਆ ਕੀ ਲਿਖ ਰਹੀ ਹੈ ਸਿੱਖਾਂ ਬਾਰੇ, ਦੁਨੀਆ ਕੀ ਸੋਚਦੀ ਹੈ ਪੰਜਾਬ ਬਾਰੇ, ਸੋ ਉਹ ਖਬਰਾਂ ਦੇ ਉੱਤੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਦੁਨੀਆ ਦੇ ਵਿੱਚ ਲੰਘੇ ਕੁਛ ਦਿਨ ਨੇ ਜਿਹੜੇ, ਜਦੋਂ ਤੋਂ ਟਰੰਪ ਸਾਹਿਬ ਨੇ ਸਹੁੰ ਚੁੱਕੀ ਆ, ਉਸ ਤੋਂ ਬਾਅਦ ਦੁਨੀਆ ਦੇ ਵਿੱਚ ਇੱਕ ਤਰਥੱਲੀ ਮੱਚੀ ਪਈ ਆ। ਸਾਰਿਆਂ ਨੂੰ ਆਪੋ ਆਪਣਾ ਫਿਕਰ ਪਿਆ। ਜੋ ਲੋਕ ਅਮਰੀਕਾ ਜਾਣਾ ਚਾਹੁੰਦੇ ਸੀ ਉਹਨਾਂ ਦੇ ਵੀ ਸੁਪਨੇ ਟੁੱਟੇ ਨੇ। ਜੋ ਲੋਕ ਗਲਤ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਦਾਖਲ ਹੋਏ ਸੀ, ਉਹਨਾਂ ਦੀ ਵੀ ਵਾਪਸੀ ਹੋਣੀ ਸ਼ੁਰੂ ਹੋ ਗਈ। ਤੇ ਜਿਹੜੇ ਅਜੇ ਤਾਈਂ ਗ੍ਰੀਨ ਕਾਰਡ ਜਿਨ੍ਹਾਂ ਦੇ ਹੱਥਾਂ ਵਿੱਚ ਨਹੀਂ ਪਹੁੰਚੇ, ਨਹੀਂ ਉਹਨਾਂ ਦੇ ਹੱਥਾਂ 'ਚ ਆਏ ਸੀ, ਸੋ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਆਪਣਾ ਫਿਕਰ ਆ। ਉਹਨਾਂ ਦੇ ਸਿਰ ਦੇ ਉੱਤੇ ਵੀ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਜਿਹੜੀ ਟਰੰਪ ਸਾਹਿਬ ਨੇ ਖੜਕਾ ਦਿੱਤੀ ਆ। ਉਹਨਾਂ ਤੋਂ ਬਿਨਾਂ ਅਲੱਗ-ਅਲੱਗ ਮੁਲਕਾਂ ਦੇ ਉੱਤੇ, ਉਹ ਕਹਿੰਦੇ ਹੁੰਦੇ ਨਾ, ਜਦੋਂ ਆਪਾਂ ਛੋਟੇ ਹੁੰਦੇ ਸੀ, ਜਦੋਂ ਰਾਤ ਨੂੰ ਕੋਠਿਆਂ ਦੇ ਉੱਤੇ ਸੌਂਦੇ ਸੀ, ਪੈਂਦੇ ਸੀ, ਉਹ ਕਈ ਵਾਰੀ ਹਨੇਰੀ ਆ ਜਾਂਦੀ ਸੀ, ਮੀਂਹ ਆ ਜਾਂਦਾ ਸੀ, ਉਹ ਫਿਰ ਕੀ ਹੁੰਦਾ ਸੀ, ਆਪੋ ਧਾਹ ਪੈ ਜਾਂਦੀ ਸਾਰਿਆਂ ਨੂੰ। ਕੋਈ ਬਿਸਤਰਾ ਚੱਕਦਾ ਸੀ, ਕੋਈ ਮੰਜਾ ਚੱਕਦਾ ਸੀ, ਨਿੱਕੇ ਨਿਆਣੇ ਹੋਰ ਕੁਛ ਹੱਥ ਨਹੀਂ ਆਉਂਦਾ ਸੀ, ਉਹ ਸਿਰਹਾਣਾ ਚੱਕ ਲੈਂਦੇ ਹੁੰਦੇ ਸੀ। ਚਲੋ ਸਾਰਾ ਕੁਛ ਚੱਕ ਕੇ ਅੰਦਰ ਵੜ ਜਾਓ, ਸੇਫ ਕਰੋ ਆਪਣੇ ਆਪ ਨੂੰ। ਸੋ ਅੱਜ ਬਿਲਕੁਲ ਉਸੇ ਤਰ੍ਹਾਂ ਦੀ ਤਰਥੱਲੀ ਦੁਨੀਆ ਦੇ ਵਿੱਚ ਮੱਚੀ ਹੋਈ ਆ, ਆਪਣੇ ਆਪ ਨੂੰ ਸੇਫ ਕਰਨ ਦੇ ਵਿੱਚ ਦੁਨੀਆ ਲੱਗੀ ਹੋਈ ਹੈ। ਪਰ ਕੁਛ ਮੁਲਕਾਂ ਦੇ ਉੱਤੇ ਅਮਰੀਕਾ ਨੇ ਕੈਨੇਡਾ ਦੇ ਉੱਤੇ, ਆਪਣੇ ਜੋ ਗੁਆਂਢੀ ਮੁਲਕ ਨੇ ਉਹਨਾਂ ਦੇ ਉੱਤੇ ਪੱਚੀ ਪਰਸੈਂਟ ਟੈਰਿਫ ਲਾ ਦਿੱਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੁਛ ਮੁਲਕਾਂ ਦੇ ਉੱਤੇ ਲੱਗਣ ਜਾ ਰਿਹਾ। ਉਹਨੂੰ ਲੈ ਕੇ ਹਰ ਮੁਲਕ ਦੇਖ ਰਿਹਾ ਹੈ ਵੀ ਕੀ ਬਣਨ ਜਾ ਰਿਹਾ ਉਹਨਾਂ ਦਾ। ਸੋ ਭਾਰਤ ਦੇ ਕੀ ਹਾਲਾਤ ਨੇ, ਭਾਰਤ ਬਾਰੇ ਜਾਣਨਾ ਬੜਾ ਜ਼ਰੂਰੀ ਆ, ਕਿਉਂਕਿ ਜਿਹੜੀ ਧਿਰ ਸਾਡੇ ਤੇ ਰਾਜ ਕਰਦੀ ਆ ਉਹਦੇ ਬਾਰੇ ਵੀ ਬੜਾ ਜਾਣਨਾ ਜ਼ਰੂਰੀ ਹੁੰਦਾ।
ਜੇ ਆਪਾਂ ਰਾਜ ਕਰੇਗਾ ਖਾਲਸੇ ਦੀ ਗੱਲ ਕਰਦੇ ਹਾਂ, ਖਾਲਸੇ ਨੇ ਰਾਜ ਕਿੱਥੇ ਕਰਨਾ? ਪੰਜਾਬ ਦੀ ਧਰਤੀ ਦੇ ਉੱਤੇ। ਤੇ ਪੰਜਾਬ ਦੀ ਧਰਤੀ ਦੇ ਉੱਤੇ ਅੱਜ ਰਾਜ ਕਿਹਦਾ ਹੈ, ਉਹਦੇ ਬਾਰੇ ਬੜਾ ਜਾਣਨਾ ਜ਼ਰੂਰੀ ਆ ਕਿ ਦੁਨੀਆ ਦੇ ਬਦਲਦੇ ਹੋਏ ਹਾਲਾਤਾਂ ਦੇ ਵਿੱਚ ਭਾਰਤ ਕਿੱਥੇ ਖੜਾ ਹੈ, ਭਾਰਤ ਦੀ ਕੀ ਜਗ੍ਹਾ ਬਣਦੀ ਹੈ। ਸੋ ਜਦੋਂ ਭਾਰਤ ਦਾ ਮੀਡੀਆ ਦੇਖਦੇ ਆ, ਉੱਥੇ ਵਿਸ਼ਵ ਗੁਰੂ, ਦੁਨੀਆ ਦਾ ਸੁਪਰ ਪਾਵਰ ਤੇ ਪਤਾ ਨਹੀਂ ਕੀ ਕੀ ਬਣਾ ਕੇ ਪੇਸ਼ ਕੀਤਾ ਜਾਂਦਾ, ਪਰ ਅਸਲੀਅਤ ਕੀ ਆ? ਸੋ ਪਿਛਲੇ ਕੁਝ ਦਿਨਾਂ ਦੇ ਲੰਘੇ ਦਿਨਾਂ ਦੇ ਵਿੱਚ ਦੁਨੀਆ ਦੀ ਨਿਗਾਹ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਬੜਾ ਲੋਕਾਂ ਦੇ ਧਿਆਨ ਵਿੱਚ ਆਇਆ। ਆਪਾਂ ਤਾਂ ਅੰਮ੍ਰਿਤਸਰ ਸ਼ਹਿਰ ਨੂੰ ਜਾਣਦੇ ਹਾਂ, ਗੁਰੂ ਮਹਾਰਾਜ ਦੀ ਨਗਰੀ, ਹਰ ਇੱਕ ਸਿੱਖ ਸਿਰ ਝੁਕਾਉਂਦਾ ਉਸ ਜਗ੍ਹਾ ਨੂੰ, ਪਰ ਦੁਨੀਆ ਨੂੰ ਸ਼ਾਇਦ ਇਸ ਤਰੀਕੇ ਨਾਲ ਅੰਮ੍ਰਿਤਸਰ ਸ਼ਹਿਰ ਦਾ ਨਹੀਂ ਪਤਾ ਸੀ। ਪਰ ਪਤਾ ਕਦੋਂ ਲੱਗਿਆ? ਜਦੋਂ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਦਾ ਫੌਜ ਦਾ ਬਹੁਤ ਵੱਡਾ ਇੱਕ ਜਹਾਜ਼ ਅੰਮ੍ਰਿਤਸਰ ਦੀ ਉਸ ਪਵਿੱਤਰ ਧਰਤੀ ਦੇ ਉੱਤੇ, ਉਸ ਏਅਰਪੋਰਟ ਦੇ ਉੱਤੇ ਲੈਂਡ ਹੋਇਆ, ਤਾਂ ਸਾਰੀ ਦੁਨੀਆ ਦੀ ਨਿਗਾਹ ਉਸ ਏਅਰਪੋਰਟ ਵੱਲ ਗਈ। ਇਹ ਜਹਾਜ਼ ਕੀ ਆ? ਇਹ ਜਹਾਜ਼ ਕੋਈ ਆਮ ਜਹਾਜ਼ ਨਹੀਂ, ਇਹ ਅਮਰੀਕਾ ਦੀ ਫੌਜ ਦਾ ਬਹੁਤ ਵੱਡਾ ਇੱਕ ਪਾਵਰਫੁਲ ਜਹਾਜ਼। ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਇਹ ਜਹਾਜ਼ ਦੇ ਵਿੱਚ ਅਮਰੀਕਾ ਦੀ ਆਰਮੀ ਆਪਣੀ ਇੰਟੈਲੀ ਜਿਹੜੀਆਂ ਟੈਂਕਾਂ, ਤੋਪਾਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੇ ਵਿੱਚ ਲਿਜਾਣ ਵਾਸਤੇ ਯੂਜ਼ ਕਰਦੀ ਹੈ। ਇਹ ਜਹਾਜ਼ ਦੇ ਵਿੱਚ ਟੈਂਕ ਵੀ ਲੋਡ ਕਰ ਦਿੱਤੇ ਜਾਂਦੇ ਆ। ਸੋ ਐਡਾ ਤਕੜਾ ਜਹਾਜ਼, ਤੇ ਉਹ ਜਹਾਜ਼ ਜਦੋਂ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਲੈਂਡ ਹੁੰਦਾ, ਉੱਥੋਂ ਦੇ ਜਿਹੜੇ ਕੰਮ ਕਰਨ ਵਾਲੇ ਸੀ ਵਰਕਰ ਏਅਰਪੋਰਟ ਵਾਲੇ, ਉਹ ਵੀ ਹੱਕੇ ਬੱਕੇ ਰਹਿ ਗਏ, ਕਿਉਂਕਿ ਇਹ ਤੋਂ ਪਹਿਲਾਂ ਉਹਨਾਂ ਨੇ ਛੋਟੇ ਛੋਟੇ ਜਹਾਜ਼ ਦੇਖੇ ਸੀ। ਐਡਾ ਵੱਡਾ, ਐਡਾ ਤਕੜਾ ਜਹਾਜ਼ ਦੇਖ ਕੇ ਉਹ ਵੀ ਬੜੇ ਹੈਰਾਨ ਸੀ। ਉਹ ਆਪੋ ਆਪਣੀਆਂ ਫੋਟੋ ਖਿੱਚਣ ਤੇ ਲੱਗੇ ਹੋਏ ਸੀ। ਉਹਨਾਂ ਵਾਸਤੇ ਬੜਾ ਸਰਪ੍ਰਾਈਜ਼ ਸੀ ਵੀ ਐਡਾ ਵੱਡਾ ਜਹਾਜ਼ ਵੀ ਦੁਨੀਆ ਦੇ ਵਿੱਚ ਹੁੰਦਾ। ਅੱਜ ਤਾਈਂ ਸ਼ਾਇਦ ਉਹਨਾਂ ਨੇ ਕੰਪਿਊਟਰ ਤੇ ਫਿਲਮਾਂ 'ਚ ਦੇਖਿਆ ਹੋਣਾ, ਪਰ ਅੱਖਾਂ ਦੇ ਮੂਹਰੇ ਦੇਖ ਕੇ। ਸੋ ਜਹਾਜ਼ ਜਦੋਂ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਲੈਂਡ ਹੁੰਦਾ, ਸੋ ਜਹਾਜ਼ ਦੇ ਵਿੱਚੋਂ ਅਮਰੀਕਾ ਦੀ ਆਰਮੀ ਦੇ ਆਫੀਸਰ ਬਾਹਰ ਨਿਕਲਦੇ ਨੇ, ਤੇ ਫਿਰ ਜਹਾਜ਼ ਦੇ ਜਦੋਂ ਦਰਵਾਜ਼ੇ ਖੁੱਲ੍ਹਦੇ ਨੇ ਤੇ ਲਾਈਨ ਬਣਾ ਕੇ ਇੱਕ ਦੋ ਸੌ ਪੰਜ ਭਾਰਤੀ ਜਿਹੜੇ ਡਿਪੋਰਟ ਕੀਤੇ ਨੇ ਅਮਰੀਕਾ ਦੀ ਧਰਤੀ ਤੋਂ, ਉਹ ਜਦੋਂ ਜਹਾਜ਼ ਦੇ ਵਿੱਚੋਂ ਬਾਹਰ ਨਿਕਲਦੇ ਨੇ ਤਾਂ ਸਾਰਿਆਂ ਨੂੰ ਹਾਲਾਤ ਸਮਝ ਆ ਜਾਂਦੇ ਨੇ ਕਿ ਜਿਹੜੇ ਵਾਅਦੇ ਟਰੰਪ ਨੇ ਅਮਰੀਕਾ ਦੇ ਲੋਕਾਂ ਨਾਲ ਕੀਤੇ ਸੀ ਵੀ ਗੈਰ ਕਾਨੂੰਨੀ ਤਰੀਕੇ ਨਾਲ ਜਿੰਨੇ ਵੀ ਇੱਥੇ ਲੋਕ ਆਏ ਨੇ, ਅਸੀਂ ਉਹਨਾਂ ਨੂੰ ਵਾਪਸ ਆਪੋ ਆਪਣੇ ਉਹਨਾਂ ਕੰਟਰੀਆਂ ਦੇ ਵਿੱਚ ਭੇਜੋ। ਸੋ ਗੱਲ ਕਰਦੇ ਆ ਇਸ ਜਹਾਜ਼ ਦੀ। ਸੀ ਸੈਵਨਟੀਨ ਇਹ ਜਹਾਜ਼ ਆ, ਬਹੁਤ ਪਾਵਰਫੁਲ ਜਹਾਜ਼ ਆ, ਕਿਉਂਕਿ ਆਮ ਜਿਹੜੇ ਜਹਾਜ਼ ਹੁੰਦੇ ਆ ਉਹਨਾਂ ਦੇ ਵਿੱਚ ਉਹ ਫੰਕਸ਼ਨ ਨਹੀਂ ਹੁੰਦੇ ਜਿਹੜੇ ਇਹਨਾਂ ਆਰਮੀ ਦੇ ਇਹਨਾਂ ਸ਼ਕਤੀਸ਼ਾਲੀ ਜਹਾਜ਼ਾਂ ਦੇ ਵਿੱਚ ਹੁੰਦੇ ਆ। ਇਹਨਾਂ ਜਹਾਜ਼ਾਂ ਦੇ ਵਿੱਚ ਰਡਾਰ ਤੇ ਉਹ ਜਗ੍ਹਾ ਨੂੰ ਟਰੈਕ ਕਰਨ ਦੀ ਸਾਰਾ ਕੁਝ ਫੰਕਸ਼ਨ ਹੁੰਦੇ, ਜਿੱਥੋਂ ਦੀ ਜਹਾਜ਼ ਲੰਘਦੇ ਉਹ ਕੱਲੀ ਕੱਲੀ ਚੀਜ਼, ਧਰਤੀ ਤੇ ਪਈ ਹੋਈ ਸੂਈ ਵੀ ਹੈ ਜਿਹੜੀ, ਉਹ ਵੀ ਟਰੈਕ ਕਰਦੇ ਨੇ। ਸੋ ਇਹਨੂੰ ਲੈ ਕੇ ਜਿੱਥੇ ਇਹੀ ਜਹਾਜ਼ ਆ ਜਿਹੜਾ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਅਲੱਗ-ਅਲੱਗ ਮੁਲਕਾਂ ਤੋਂ ਜਿਹੜੇ ਲੋਕ ਪਹੁੰਚੇ ਹੋਏ ਨੇ, ਉਹਨਾਂ ਦੇ ਵਿੱਚੋਂ ਕੋਲੰਬੀਆ ਦੇ ਲੋਕ ਵੀ ਪਹੁੰਚੇ ਹੋਏ ਸੀ। ਕੋਲੰਬੀਆ ਨੂੰ ਭਰ ਕੇ ਜਦੋਂ ਇਹ ਜਹਾਜ਼ ਕੋਲੰਬੀਆ ਦੇ ਵਿੱਚ ਜਾਣ ਲੱਗਿਆ ਤਾਂ ਕੋਲੰਬੀਆ ਨੇ ਕਿਹਾ ਵੀ ਅਸੀਂ ਤੁਹਾਡੇ ਜਹਾਜ਼ ਨੂੰ ਇੱਥੇ ਉਤਰਨ ਦੀ ਆਗਿਆ ਨਹੀਂ ਦੇਵਾਂਗੇ। ਅਮਰੀਕਾ ਕਹਿੰਦਾ ਠੀਕ ਆ ਜੀ, ਜੇ ਆਗਿਆ ਨਹੀਂ ਦਵੋਗੇ ਤਾਂ ਫਿਰ ਤਿਆਰ ਹੋ ਜਾਓ। ਤਿਆਰ ਕਾਹਦੇ ਵਾਸਤੇ? ਫਿਰ ਜੇ ਤੁਸੀਂ ਕੋਆਪਰੇਟ ਨਹੀਂ ਕਰੋਗੇ ਤਾਂ ਤੁਹਾਡੇ ਉੱਤੇ ਪੱਚੀ ਪਰਸੈਂਟ ਟੈਰਿਫ ਲੱਗੂਗਾ। ਜਦੋਂ ਟਰੰਪ ਸਾਹਿਬ ਨੇ ਕਿਹਾ ਤਾਂ ਉਹ ਮੁਲਕ ਜਿਹੜੇ ਅਮਰੀਕਾ ਦੇ ਆਸਰੇ ਚੱਲਦੇ ਨੇ, ਜਿਨ੍ਹਾਂ ਦੀ ਰੋਜੀ ਰੋਟੀ ਅਮਰੀਕਾ ਤੋਂ ਚੱਲਦੀ ਆ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਸੋ ਇੱਕ ਘੰਟੇ ਦੇ ਵਿੱਚ ਵਿੱਚ ਕੋਲੰਬੀਆ ਵਾਲੇ ਪਾਸਿਓਂ ਟਵੀਟ ਆਉਂਦਾ ਇੱਕ ਕਿ ਅਸੀਂ ਆਪਣੇ ਬੰਦੇ ਵਾਪਸ ਲਵਾਂਗੇ, ਸਾਡੇ ਜਹਾਜ਼ ਵੀ ਆ ਰਹੇ ਨੇ। ਸੋ ਕੋਲੰਬੀਆ ਨੇ ਆਪਣੇ ਜਹਾਜ਼ ਭੇਜ ਕੇ ਆਪਣੇ ਉਹ ਜਿਹੜੇ ਬੰਦੇ ਸੀ, ਜਿਹੜੀ ਲਿਸਟ ਸੀ, ਉਹ ਸਾਰੇ ਆਪਣੇ ਜਹਾਜ਼ਾਂ ਦੇ ਵਿੱਚ ਬਿਠਾ ਕੇ ਵਾਪਸ ਲੈ ਕੇ ਆਏ। ਉਸ ਤੋਂ ਬਾਅਦ ਵਾਰੀ ਸੀ ਭਾਰਤ ਦੀ। ਜਦੋਂ ਭਾਰਤ ਨੂੰ ਕਿਹਾ ਗਿਆ ਕਿ ਸਾਡਾ ਜਹਾਜ਼ ਆਰਮੀ ਵਾਲਾ ਆ ਰਿਹਾ ਦੋ ਸੌ ਪੰਜ ਯਾਤਰੀਆਂ ਨੂੰ ਲੈ ਕੇ, ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਭਾਰਤੀ ਗਏ ਹੋਏ ਸੀ, ਤੇ ਅਸੀਂ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਲੈਂਡ ਕਰਾਂਗੇ। ਸੋ ਇਹ ਜਦੋਂ ਜਹਾਜ਼ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਲੈਂਡ ਹੁੰਦਾ, ਇੱਥੇ ਬੜੇ ਸਵਾਲ ਨੇ ਕਿ ਭਾਰਤ ਦੇ ਬਥੇਰੇ ਏਅਰਪੋਰਟ ਨੇ, ਹੋਰ ਕਿਸੇ ਏਅਰਪੋਰਟ ਦੇ ਉੱਤੇ ਲੈਂਡ ਕਿਉਂ ਨਹੀਂ ਹੋਇਆ? ਇਸ ਚੀਜ਼ ਨੂੰ ਲੈ ਕੇ ਜਿੱਥੇ ਸਿੱਖ ਆਪਣੇ ਤਰੀਕੇ ਨਾਲ ਸੋਚਦੇ ਨੇ ਇਸ ਚੀਜ਼ ਨੂੰ, ਕਿਉਂਕਿ ਇੱਕ ਜਿਹੜੀ ਵਿਚਾਰਧਾਰਾ ਰਾਜ ਕਰੇਗਾ ਖਾਲਸਾ ਲਈ, ਉਹ ਸੋਚਦੇ ਨੇ, ਉਹਨਾਂ ਨੂੰ ਪਤਾ ਹੈ, ਉਹ ਕਹਿੰਦੇ ਨੇ ਕਿ ਉਹਨਾਂ ਦਾ ਇੱਕ ਤਰਕ ਆ ਕਿ ਬਾਹਰਲੇ ਮੁਲਕਾਂ ਦੇ ਵਿੱਚ ਅਸੀਂ ਆਪਣੀ ਗੱਲ ਆਜ਼ਾਦੀ ਦੀ, ਫਰੀਡਮ ਦੀ ਬੜੇ ਤਰੀਕੇ ਨਾਲ, ਢੰਗ ਨਾਲ ਕਰ ਕਰ ਰਹੇ ਹਾਂ ਤੇ ਉਹ ਸਰਕਾਰਾਂ ਸਾਨੂੰ ਇਜਾਜ਼ਤ ਦੇ ਰਹੀਆਂ, ਆਗਿਆ ਦੇ ਰਹੀਆਂ। ਕਿਤੇ ਨਾ ਕਿਤੇ ਜਿਹੜਾ ਹਾਂ ਪੱਖੀ ਰਵੱਈਆ ਉਹਨਾਂ ਸਰਕਾਰਾਂ ਦਾ ਸਿੱਖਾਂ ਵਾਸਤੇ ਇੱਕ ਠੰਡੀ ਹਵਾ ਦਾ ਬੁੱਲਾ। ਸੋ ਉਹ ਇੱਕ ਸ਼ਕਤੀਸ਼ਾਲੀ ਮੁਲਕ ਦੀ ਫੌਜ ਦਾ ਪੰਜਾਬ ਦੀ ਧਰਤੀ ਦੇ ਉੱਤੇ ਆਉਣਾ। ਆਪਾਂ ਯਾਦ ਰੱਖੀਏ ਕਿ ਅਮਰੀਕਾ ਦੀ ਫੌਜ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਉਸ ਫੌਜ ਨੇ ਪੰਜਾਬ ਦੀ ਧਰਤੀ ਦੇ ਉੱਤੇ ਪੈਰ ਪਾਏ। ਇਹ ਤੋਂ ਪਹਿਲਾਂ ਗੋਰਿਆਂ ਦਾ ਰਾਜ ਰਿਹਾ, ਬ੍ਰਿਟਿਸ਼ ਦੇ, ਇੰਗਲੈਂਡ ਦੇ ਗੋਰੇ ਸੀ ਉਹ, ਪਰ ਇਹ ਅਮਰੀਕਾ ਦੀ ਆਰਮੀ ਸੀ। ਸੋ ਇਹਨੂੰ ਲੈ ਕੇ ਸਿੱਖ ਆਪੋ ਆਪਣੀਆਂ ਕਿਆਸੀਆਂ ਲਾ ਰਹੇ ਨੇ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਅਮਰੀਕਾ ਦੇਖ ਰਿਹਾ ਹੈ, ਏਅਰਪੋਰਟ ਦਾ ਜਾਇਜ਼ਾ ਲੈ ਰਿਹਾ ਹੈ ਵੀ ਕਿੱਡਾ ਕੁ ਵੱਡਾ ਰਨਵੇ ਆ, ਕਿਹੜੇ ਕਿਹੜੇ ਜਹਾਜ਼ ਉਤਰ ਸਕਦੇ ਆ, ਜੇ ਸਾਨੂੰ ਲੋੜ ਪਈ ਤਾਂ ਅਸੀਂ ਕਿਸ ਤਰ੍ਹਾਂ ਕੰਮ ਕਰਾਂਗੇ। ਸੋ ਇਹ ਸਿੱਖ ਜਿਹੜੇ ਆ ਸਫਾਂ ਦੇ ਵਿੱਚ ਇਹ ਗੱਲਬਾਤ ਹੋ ਰਹੀ ਆ। ਦੂਸਰੇ ਪਾਸੇ ਭਾਰਤ ਵਾਲੇ ਪਾਸੇ ਭਾਰਤ ਦੇ ਮੀਡੀਆ ਦੇ ਵਿੱਚ ਖਾਸ ਕਰ ਜਦੋਂ ਆਪਾਂ ਦੇਖੀਏ ਪੰਜਾਬ ਤੋਂ ਬਾਹਰ ਜਿੰਨਾ ਵੀ ਮੀਡੀਆ ਚੱਲਦਾ, ਉੱਥੇ ਚੀਜ਼ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਵੀ ਦੇਖੋ ਜੀ, ਇਹ ਜੇ ਪੰਜਾਬ ਦੇ ਵਿੱਚ ਜਹਾਜ਼ ਇਸ ਕਰਕੇ ਲੈਂਡ ਹੋਇਆ ਕਿਉਂਕਿ ਇਹਦੇ ਵਿੱਚ ਪੰਜਾਬੀ ਜ਼ਿਆਦੇ ਨੇ।
ਪੇਸ਼ਕਾਰੀ ਇਸ ਤਰੀਕੇ ਨਾਲ ਕੀਤੀ ਜਾ ਰਹੀ ਆ ਵੀ ਇਹਦੇ ਵਿੱਚ ਪੰਜਾਬੀ ਨੇ, ਉਹ ਲੋਕ ਨੇ ਜਿਹੜੇ ਵੱਖਵਾਦੀ ਨੇ ਜਾਂ ਭਾਰਤ ਦੇ ਖਿਲਾਫ ਭੁਗਤਦੇ ਭੁਗਤਦੇ ਨੇ। ਦੇਖੋ ਜੀ, ਮੋਦੀ ਤੇ ਟਰੰਪ ਬੜੇ ਵਧੀਆ ਦੋਸਤ ਨੇ, ਮਿੱਤਰ ਨੇ, ਤੇ ਟਰੰਪ ਸਾਹਿਬ ਨਾਲ ਗੱਲ ਕਰਕੇ ਮੋਦੀ ਸਾਹਿਬ ਨੇ ਉਹ ਜਿਹੜੇ ਸਿੱਖ ਲੋਕ ਨੇ ਉੱਥੇ ਡਿਪੋਰਟ ਕਰਵਾ ਦਿੱਤੇ। ਪਰ ਦੋ ਸੌ ਪੰਜ ਭਾਰਤੀਆਂ ਦੇ ਵਿੱਚੋਂ ਤੀਹ ਸਿਰਫ ਪੰਜਾਬੀ ਨੇ ਪੰਜਾਬ ਦੇ, ਤੇ ਬਾਕੀ ਦੂਸਰੀਆਂ ਸਟੇਟਾਂ ਦੇ ਨੇ, ਹਰਿਆਣੇ ਦੇ ਨੇ ਤੇ ਮੋਦੀ ਦੇ ਪਿੰਡ ਤੋਂ ਵੀ ਨੇ ਕਾਫੀ। ਸੋ ਦੂਸਰੇ ਪਾਸੇ ਪੰਜਾਬ ਵਾਲਾ ਮੀਡੀਆ ਵੀ ਆਹੀ ਕੁਛ ਕਰ ਰਿਹਾ। ਜਿੰਨਾ ਸਾਰਾ ਮੀਡੀਆ ਸਾਰਾ ਕੰਮਕਾਰ ਛੱਡ ਕੇ ਉਹ ਜਿਹੜੇ ਤੀਹ ਪੰਜਾਬੀ ਆਏ ਨੇ, ਇਹਨਾਂ ਨੂੰ ਸਿਰਫ ਉਹੀ ਦਿਸਦੇ ਆ, ਉਹਨਾਂ ਦੇ ਘਰਾਂ ਤੇ ਪਹੁੰਚ ਗਿਆ ਮੀਡੀਆ, ਉਹਨਾਂ ਦੀ ਇੰਟਰਵਿਊ ਲੈ ਕੇ ਜੀ ਕਿਵੇਂ ਗਏ ਸੀ, ਕਿੰਨੇ ਕੁ ਔਖੇ ਹੋਏ, ਕੀ ਨਹੀਂ ਹੋਇਆ। ਜ਼ਾਹਰ ਜਿਹੀ ਗੱਲ ਆ ਕਿ ਜਦੋਂ ਤੁਸੀਂ ਕਿਸੇ ਮੁਲਕ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਐਂਟਰ ਹੋਵੋਗੇ ਤਾਂ ਤੁਹਾਨੂੰ ਦੁੱਖ ਤਕਲੀਫਾਂ ਦੇ ਵਿੱਚ ਦੀ ਲੰਘਣਾ ਪੈਣਾ ਹੈ, ਇੱਕ ਮੁਲਕ ਤੋਂ ਦੂਜੇ ਮੁਲਕ, ਦੂਜੇ ਤੋਂ ਤੀਜੇ, ਜੰਗਲਾਂ ਵਿੱਚ ਦੀ, ਸਮੁੰਦਰ ਵਿੱਚ ਦੀ, ਫੇਰ ਹੀ ਐਂਟਰੀ ਹੁੰਦੀ ਹੈ ਉਹਨਾਂ ਮੁਲਕਾਂ ਦੇ ਵਿੱਚ। ਸੋ ਆਪਣੀ ਉਹ ਵਿਥਿਆ ਦੱਸਦੇ ਨੇ ਸਾਰਾ ਕੁਝ ਵੀ ਇੱਦਾਂ ਇੱਦਾਂ ਗਏ ਆ, ਤੇ ਉਹਨੂੰ ਬੜਾ ਵਧਾ ਚੜ੍ਹਾ ਕੇ ਮੀਡੀਆ ਦੇ ਵੱਲੋਂ ਪੇਸ਼ ਕੀਤਾ ਜਾ ਰਿਹਾ। ਹਾਲਾਂਕਿ ਇੱਕ ਇੱਕ ਨਾਰਮਲੀ ਜਿਹੜਾ ਪ੍ਰੋਸੈਸ ਆ, ਸਾਰੇ ਦੋ ਨੰਬਰ ਦੇ ਵਿੱਚ ਜਿੰਨੇ ਵੀ ਗਏ ਨੇ ਇਸ ਤਰੀਕੇ ਨਾਲ ਹੀ ਜਾਂਦੇ ਨੇ। ਸੋ ਪਰ ਇਹਦੇ ਨਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ, ਕਿਉਂਕਿ ਇਹ ਦੋ ਸੌ ਪੰਜ ਜਿਹੜੇ ਯਾਤਰੀ ਆਏ ਨੇ, ਇਹਨਾਂ ਦਾ ਇੱਕ ਯਾਤਰੀ ਦਾ ਖਰਚਾ ਤਕਰੀਬਨ ਛਿਆਲੀ ਸੌ ਯੂ ਐਸ ਏ ਡਾਲਰ ਦੱਸਿਆ ਜਾ ਰਿਹਾ। ਜੇ ਦੋ ਸੌ ਪੰਜ ਆਏ ਨੇ ਤਾਂ ਲਗਭਗ ਸਾਢੇ ਨੌ ਲੱਖ ਯੂ ਐਸ ਏ ਡਾਲਰ, ਜਿਹੜਾ ਕਿ ਆਮ ਜਹਾਜ਼ ਦੇ ਵਿੱਚ ਆਪਾਂ ਟਰੈਵਲ ਕਰਦੇ ਹਾਂ ਉਹਦੇ ਨਾਲੋਂ ਕਿਤੇ ਮਹਿੰਗਾ ਇਹ ਜਹਾਜ਼, ਕਿਉਂਕਿ ਜਹਾਜ਼ ਵੱਡਾ ਏ, ਮਹਿੰਗਾ, ਖਰਚੇ ਜ਼ਿਆਦੇ ਨੇ। ਤੇ ਖਰਚੇ ਜਿਹੜੇ ਜਿਹੜੇ ਮੁਲਕਾਂ ਦੇ ਵਿੱਚ ਉਹਨਾਂ ਦੇ ਮੁਲਕਾਂ ਦੇ ਬਾਸ਼ਿੰਦੇ ਭੇਜੇ ਜਾਣੇ ਆ, ਅਮਰੀਕਾ ਨੇ ਇਕੱਲੇ ਇਕੱਲੇ ਮੁਲਕ ਤੋਂ ਇਹ ਸਾਰਾ ਖਰਚਾ ਵੀ ਵਸੂਲਣਾ ਵੀ ਤੁਹਾਡੇ ਬੰਦੇ ਸੀ, ਤੁਸੀਂ ਗਲਤ ਤਰੀਕੇ ਨਾਲ ਤੁਹਾਡੇ ਵੱਲੋਂ ਆਏ ਨੇ ਤੇ ਆਹ ਚੱਕੋ ਲਿਸਟ। ਸੋ ਇੱਕ ਜਹਾਜ਼ ਅਜੇ ਲੈਂਡ ਹੋਇਆ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਤੇ ਉਹਦਾ ਬਿੱਲ ਤਕਰੀਬਨ ਸਾਢੇ ਕੁ ਨੌ ਲੱਖ ਡਾਲਰ। ਜਿਵੇਂ ਕਿ ਆਪਾਂ ਪਹਿਲਾਂ ਪ੍ਰੋਗਰਾਮ ਦੇ ਵਿੱਚ ਪਿਛਲੇ ਹਫ਼ਤੇ ਵੀ ਸ਼ਾਇਦ ਗੱਲ ਕੀਤੀ ਸੀ ਕਿ ਜੈ ਸ਼ੰਕਰ ਸਾਹਿਬ ਜਿਵੇਂ ਵਾਅਦਾ ਕਰਕੇ ਆਏ ਆ ਕਿ ਅਠਾਰਾਂ ਹਜ਼ਾਰ ਭਾਰਤੀਆਂ ਨੂੰ ਤੁਸੀਂ ਚਾੜ੍ਹ ਦਿਓ ਇੱਧਰੋਂ ਤੇ ਅਸੀਂ ਲਾਵਾਂਗੇ ਇੱਧਰੋਂ। ਤੇ ਉਹ ਅਠਾਰਾਂ ਹਜ਼ਾਰ ਦੀ ਜੇ ਗੱਲ ਕਰੀਏ ਤਾਂ ਤਕਰੀਬਨ ਅਠਾਸੀ ਤੋਂ ਨੱਬੇ ਫਲਾਈਟਾਂ ਬਣਦੀਆਂ, ਤੇ ਉਸ ਹਿਸਾਬ ਨਾਲ ਤਕਰੀਬਨ ਤਕਰੀਬਨ ਇੱਕ ਬਿਲੀਅਨ ਡਾਲਰ ਦਾ ਬਿੱਲ ਆ ਜਿਹੜਾ ਉਹ ਬਣ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਇੱਕ ਬਹੁਤ ਵੱਡਾ ਇੱਕ ਵੱਡਾ ਹਿਊਜ ਅਮਾਉਂਟ ਆ ਇਹ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਨੂੰ ਵੀ ਪੇ ਕਰਨਾ ਪਊਗਾ। ਇਹਦੇ ਉੱਤੇ ਵੀ ਗੱਲਬਾਤ ਹੋਊਗੀ, ਤੁਸੀਂ ਦੇਖ ਲਿਓ ਆਉਣ ਵਾਲੇ ਸਮੇਂ ਦੇ ਵਿੱਚ। ਸੋ ਦੂਸਰੀ ਗੱਲ ਕਰਦੇ ਹਾਂ ਜੀ, ਅ ਅਮਰੀਕਾ, ਜਦੋਂ ਅਮਰੀਕਾ ਦੀ ਗੱਲ ਕਰਦੇ ਹਾਂ, ਅਮਰੀਕਾ ਦੀ ਸਰਦਾਰੀ ਦੀ ਗੱਲ ਕਰਦੇ ਹਾਂ, ਸਰਪੰਚੀ ਦੀ ਗੱਲ ਕਰਦੇ ਹਾਂ, ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ ਜਿਹੜਾ ਤਕੜੇ ਪਿੰਡ ਦਾ ਸਰਪੰਚ ਹੁੰਦਾ, ਉਹਨਾਂ ਦੇ ਚੁੱਲ੍ਹੇ ਦੇ ਉੱਤੇ ਹਮੇਸ਼ਾ ਪਤੀਲਾ ਚਾਹ ਵਾਲਾ ਚੜ੍ਹਿਆ ਰਹਿੰਦਾ, ਕਿਉਂਕਿ ਸਰਪੰਚੀ ਸਰਪੰਚੀ ਕਾਇਮ ਰੱਖਣੀ ਆ ਤਾਂ ਲੋਕਾਂ ਦਾ ਆਉਣਾ ਜਾਣਾ, ਲੋਕਾਂ ਦਾ ਖਿਆਲ ਰੱਖਣਾ ਉਹ ਸਰਪੰਚ ਦਾ ਫਰਜ਼ ਬਣ ਜਾਂਦਾ। ਜਦੋਂ ਅਮਰੀਕਾ ਦੀ ਗੱਲ ਕਰਦੇ ਹਾਂ ਤੇ ਅਮਰੀਕਾ ਦਾ ਵੀ ਹਾਲਾਤ ਨੇ ਕੁਛ ਇਸੇ ਤਰ੍ਹਾਂ ਹੀ ਨੇ। ਅਮਰੀਕਾ ਆਪਣੀ ਸਰਪੰਚੀ ਨੂੰ ਕਾਇਮ ਰੱਖਿਆ ਹੋਇਆ ਉਹਨੇ ਤੇ ਦੁਨੀਆ ਦੇ ਵਿੱਚ ਜਿਹੜੇ ਗਰੀਬ ਮੁਲਕ ਨੇ ਉਹਨਾਂ ਨੂੰ ਇੱਕ ਵੱਡੇ ਪੱਧਰ ਦੇ ਉੱਤੇ ਬੜੇ ਟਾਈਮ ਤੋਂ ਉਹਨਾਂ ਦੀ ਮਦਦ ਕਰਦਾ ਆ ਰਿਹਾ ਸੀ। ਜਿਹੜੀ ਏਡ ਸੀ ਉਹਨਾਂ ਮੁਲਕਾਂ ਨੂੰ ਉਹ ਦਿੰਦਾ ਸੀ, ਜਿਹਦੇ ਵਿੱਚ ਭਾਰਤ ਕਾਫੀ ਵੱਡੀ ਪੱਧਰ ਦੇ ਉੱਤੇ ਏਡ ਲੈ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਆਪਾਂ, ਹਾਂਜੀ, ਦੇਖ ਸਕਦੇ ਹੋ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੌ ਪੰਜਾਹ ਮਿਲੀਅਨ ਡਾਲਰ ਦੀ ਏਡ ਆ ਜਿਹੜੀ ਯੂ ਐਸ ਏ ਤੋਂ ਭਾਰਤ ਨੂੰ ਮਿਲੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਸੌ ਪਝੱਤਰ ਮਿਲੀਅਨ। ਸੋ ਜੇ ਤੁਸੀਂ ਦੇਖਣਾ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦੇਖ ਲਓ, ਸਾਰਾ ਡਾਟਾ ਦੇਖ ਸਕਦੇ ਹੋ। ਸੌ ਮਿਲੀਅਨ ਤੋਂ ਉੱਪਰ ਹਰ ਸਾਲ ਏਡ ਭਾਰਤ ਨੂੰ ਮਿਲਦੀ ਰਹੀ ਆ ਤੇ ਦੋ ਹਜ਼ਾਰ ਬਾਈ ਦੇ ਵਿੱਚ ਲਗਭਗ ਢਾਈ ਸੌ ਮਿਲੀਅਨ ਡਾਲਰ, ਬਹੁਤ ਵੱਡਾ ਅਮਾਉਂਟ ਹੈ ਜੀ ਇਹ ਜਿਹੜਾ ਭਾਰਤ ਨੂੰ ਮਿਲਦਾ ਸੀ। ਤੇ ਏਡ ਕਿਸ ਕੰਮ ਆਉਂਦੀ ਆ? ਸਕੂਲਾਂ ਨੂੰ, ਐਜੂਕੇਸ਼ਨ ਸਿਸਟਮ ਨੂੰ ਠੀਕ ਕਰਨ ਵਾਸਤੇ, ਜਿਹੜੀਆਂ ਹਸਪੀਟਲਾਂ ਵਾਸਤੇ ਜਾਂ ਹੋਰ ਵੀ ਜਿਹੜੇ, ਕਿਉਂਕਿ ਇਹ ਮੁਲਕ ਕਹਿੰਦੇ ਆ ਕਿ ਅਸੀਂ ਗਰੀਬ ਆ, ਸਾਡੇ ਭੁੱਖ ਨੰਗ ਆ, ਸਾਡੇ ਕੋਲ ਇੰਨਾ ਪੈਸਾ ਨਹੀਂ ਕਿ ਅਸੀਂ ਆਪਦੇ ਲੋਕਾਂ ਦਾ ਖਿਆਲ ਰੱਖ ਸਕੀਏ। ਸੋ ਫਿਰ ਸਰਪੰਚ ਕਹਿੰਦਾ ਜੀ ਆਹ ਲਓ, ਮੈਂ ਦਿੰਦਾ ਤੁਹਾਨੂੰ ਪੈਸੇ। ਪਰ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਏਡ ਤਾਂ ਇੰਡੀਆ ਲੈ ਰਿਹਾ ਸੀ, ਪੈਸੇ ਤਾਂ ਲੈ ਰਿਹਾ, ਪਰ ਦੂਜੇ ਪਾਸੇ ਆਪਣੇ ਆਪ ਨੂੰ ਵਿਸ਼ਵ ਗੁਰੂ ਬਣਾ ਕੇ ਪੇਸ਼ ਕਰਦਾ ਸੀ ਕਿ ਦੁਨੀਆ ਸਾਡੇ ਬਿਨਾਂ ਚੱਲ ਨਹੀਂ ਸਕਦੀ, ਦੁਨੀਆ ਸਾਡੇ ਬਿਨਾਂ ਅੱਗੇ ਵੱਧ ਨਹੀਂ ਸਕਦੀ। ਅਮਰੀਕਾ ਨੂੰ ਵੀ ਅੱਖਾਂ 'ਚ ਅੱਖਾਂ ਪਾ ਕੇ ਕਹਿੰਦੇ ਸੀ ਵੀ ਨਹੀਂ, ਅਸੀਂ ਤੁਹਾਡੇ ਬਰਾਬਰ ਦੇ। ਸੋ ਅਗਲਾ ਕਹਿੰਦਾ ਜੇ ਤੁਸੀਂ ਬਰਾਬਰ ਦੇ ਹੋ ਤਾਂ ਭਾਈ ਫਿਰ ਠੀਕ ਆ, ਆਪਣਾ ਖਰਚਾ ਚੱਕੋ ਆਪ। ਹੁਣ ਪਿਛਲੇ ਦਿਨਾਂ ਦੇ ਵਿੱਚ ਟਰੰਪ ਨੇ ਜਿਹੜੀ ਏਡ ਇੰਡੀਆ ਨੂੰ ਦਿੱਤੀ ਜਾਂਦੀ ਸੀ ਪੱਕੇ ਤੌਰ ਦੇ ਉੱਤੇ ਫਰੀਜ਼ ਕਰਤਾ, ਬੰਦ ਕਰ ਦਿੱਤੀ ਵੀ ਇੱਕ ਨਵਾਂ ਪੈਸਾ ਵੀ ਅਸੀਂ ਭਾਰਤ ਨੂੰ ਨਹੀਂ ਦੇਵਾਂਗੇ। ਸੋ ਇਹਦੇ ਨਾਲ ਕੀ ਹੋਣਾ, ਜਿਹੜੀ ਹਰ ਸਾਲ ਪਿਛਲੇ ਲੰਮੇ ਸਮੇਂ ਤੋਂ ਪੈਸਾ ਮਿਲ ਰਿਹਾ ਸੀ ਬਿਲਕੁਲ ਬੰਦ ਕਰ ਦਿੱਤਾ ਭਾਰਤ।
ਸੋ ਹੁਣ ਇਹਦੇ ਨਾਲ ਇਹ ਇਹ ਹੈ ਕਿ ਅਸਲ ਦੇ ਵਿੱਚ ਜਦੋਂ ਆਪਾਂ ਪਿੱਛੇ ਪੈਂਤੀ ਕੁ ਸਾਲ ਜਦੋਂ ਨਿਗਾਹ ਮਾਰਦੇ ਆ, ਉਦੋਂ ਭਾਰਤ ਦੇ ਵਿੱਚ ਪੋਲੀਓ ਬੜਾ ਹੁੰਦਾ ਸੀ ਬੱਚਿਆਂ ਨੂੰ, ਬਹੁਤ ਜ਼ਿਆਦਾ ਸੀ। ਅੱਜ ਕੱਲ੍ਹ ਪੋਲੀਓ ਬਿਲਕੁਲ ਖਤਮ ਹੋ ਗਿਆ। ਖਤਮ ਕਿਵੇਂ ਹੋਇਆ? ਉਹ ਅਮਰੀਕਾ ਨੇ ਮਦਦ ਕੀਤੀ, ਉਹ ਬਿਲ ਗੇਟ ਨੇ ਬਹੁਤ ਵੱਡਾ ਅਮਾਉਂਟ ਜਿਹੜਾ ਇੰਡੀਆ ਨੂੰ ਦਿੱਤਾ ਵੀ ਆਹ ਤੁਸੀਂ ਆਪਣੇ ਬੱਚਿਆਂ ਦਾ ਇਲਾਜ ਕਰਾਓ, ਆਹ ਟੀਕੇ ਲਵਾਓ, ਆਹ ਦਵਾਈਆਂ ਦਿਓ। ਉਹਨਾਂ ਦੀ ਬਦੌਲਤ ਹੀ ਜਿਹੜਾ ਅੱਜ ਭਾਰਤ ਦੇ ਵਿੱਚ ਪੋਲੀਓ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ। ਇਹ ਵਿਰਲਾ ਕੇਸ ਸ਼ਾਇਦ ਮਿਲ ਜੇ ਆਪਾਂ ਨੂੰ। ਸੋ ਇਹ ਜਿਹੜੀਆਂ ਏਡਾਂ ਬਾਹਰਲੇ ਮੁਲਕਾਂ ਤੋਂ, ਅਮਰੀਕਾ ਤੋਂ ਮਿਲ ਰਹੀਆਂ ਸੀ, ਉਹ ਪੱਕੇ ਤੌਰ ਤੇ ਹੁਣ ਬੰਦ ਹੋ ਗਈਆਂ, ਕਿਉਂਕਿ ਭਾਰਤ ਇੱਕ ਵਿਸ਼ਵ ਗੁਰੂ ਕਹਿੰਦਾ ਸੀ ਬਣ ਗਿਆ ਜੀ ਅਸੀਂ। ਉਹ ਕਹਿੰਦੇ ਠੀਕ ਆ ਜੀ, ਫਿਰ ਬਣ ਗਿਆ ਤਾਂ। ਸੋ ਵਿਸ਼ਵ ਗੁਰੂ ਦੀ ਹੁਣ ਅਗਲੀ ਤਾਕਤ ਦੇਖਦੇ ਹਾਂ ਆਪਾਂ। ਲਓ ਜੀ, ਸਕਰੀਨ ਦੇ ਉੱਤੇ ਦੇਖੋ, ਪਿਛਲੇ ਦਿਨਾਂ ਦੇ ਦੇ ਵਿੱਚ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਦੇਸ਼ਾਂ ਦੀ ਸੂਚੀ ਆ ਜਿਹੜੀ, ਉਹ ਨਿਕਲ ਕੇ ਸਾਹਮਣੇ ਆਈ ਹੈ ਜੀ, ਕਿਉਂਕਿ ਸਰਵੇ ਹੁੰਦੇ ਆ, ਆਪਾਂ ਵੀ ਸੂਚੀ ਦੇਖਦੇ ਆ ਜੀ ਭਾਰਤ ਕਿੱਥੇ ਆ। ਸੂਚੀ ਦੇ ਵਿੱਚ ਨੰਬਰ ਇੱਕ ਤੇ ਯੂਨਾਈਟਿਡ ਸਟੇਟ, ਜੀਡੀਪੀ ਤੀਹ ਟ੍ਰਿਲੀਅਨ, ਚੀਨ ਦੂਜੇ ਨੰਬਰ ਤੇ ਸਾਢੇ ਉੱਨੀ ਟ੍ਰਿਲੀਅਨ ਦੀ ਜਿਹੜੀ ਜੀਡੀਪੀ ਆ, ਰਸ਼ੀਆ ਤੀਜੇ ਤੇ, United Kingdom, Germany, South Korea, France, Japan, Saudi Arabia, Israel. ਹੈ ਵਿਸ਼ਵ ਗੁਰੂ ਤਾਂ ਦਿਸਦਾ ਨਹੀਂ, ਵਿਸ਼ਵ ਗੁਰੂ ਕਿੱਥੇ ਗਿਆ ਜੀ? ਚਲੋ ਆਪਾਂ ਆਬਾਦੀ ਦੇਖਦੇ ਹਾਂ, ਕਿਉਂਕਿ ਆਬਾਦੀ ਦੇ ਵਾਲੇ ਪਾਸਿਓਂ ਵੀ ਵਿਸ਼ਵ ਗੁਰੂ ਆ ਨਾ ਉਹ। ਇੱਕ ਪੁਆਇੰਟ ਚਾਰ ਬਿਲੀਅਨ ਦੀ ਆਬਾਦੀ ਆ, ਦੁਨੀਆ ਤੋਂ ਸਭ ਤੋਂ ਵੱਧ ਕਹਿੰਦੇ ਆਬਾਦੀ ਸਾਡੇ ਕੋਲੇ ਆ। ਸੋ ਅਸੀਂ ਆਬਾਦੀ ਵੱਧ ਕਰ ਲਈ, ਬੱਚੇ ਪੈਦਾ ਕਰ ਲਏ ਤੇ ਅਸੀਂ ਵਿਸ਼ਵ ਗੁਰੂ ਬਣ ਕੇ, ਸ਼ਾਇਦ ਉਸ ਪਾਸਿਓਂ ਦੇਖਦੇ ਹੋਣਗੇ। ਚਲੋ ਪਾਪੂਲੇਸ਼ਨ ਦੇਖਦੇ ਹਾਂ ਜੀ। ਯੂਨਾਈਟਿਡ ਸਟੇਟ ਦੀ ਸਾਢੇ ਚੌਂਤੀ ਕਰੋੜ, ਚਾਈਨਾ ਦੀ ਇੱਕ ਸੌ ਇਕਤਾਲੀ ਕਰੋੜ, ਰਸ਼ੀਆ ਇੱਕ ਸੌ ਚੁਤਾਲੀ, ਯੂਨਾਈਟਿਡ ਕਿੰਗਡਮ ਤਕਰੀਬਨ ਸੱਤ ਕਰੋੜ, ਬਾਕੀ ਤਾਂ ਸਾਰਿਆਂ ਦੀ ਤਿੰਨ ਕਰੋੜ, ਛੇ ਕਰੋੜ, ਇਜ਼ਰਾਈਲ ਦੀ ਸਿਰਫ ਤਰਾਨਵੇਂ ਲੱਖ ਅੱਸੀ ਹਜ਼ਾਰ, ਬੜੀ ਥੋੜ੍ਹੀ ਪਾਪੂਲੇਸ਼ਨ ਆ। ਪਰ ਵਿਸ਼ਵ ਗੁਰੂ ਨਹੀਂ ਇਹਦੇ ਵਿੱਚ ਦਿਸਿਆ। ਵਿਸ਼ਵ ਗੁਰੂ ਦੁਨੀਆ ਦੇ ਸ਼ਕਤੀਸ਼ਾਲੀ ਦੇਸ਼ਾਂ ਦੀ ਲਿਸਟ ਦੇ ਵਿੱਚੋਂ ਬਾਹਰ ਹੋ ਗਿਆ ਜੀ। ਇਹਦੇ ਉੱਤੇ ਹੁਣ ਵਿਸ਼ਵ ਗੁਰੂ, ਹੁਣ ਭਾਰਤ ਦੀ ਰਿਪੋਰਟ ਤਾਂ ਹੈ ਨਹੀਂ ਇਹ, ਇਹ ਸਾਰੇ ਅੰਕੜਿਆਂ ਦੇ ਆਧਾਰ ਦੇ ਉੱਤੇ ਰਿਪੋਰਟਾਂ ਹੁੰਦੀਆਂ, ਇਕਨੋਮੀ ਦੇਖੀ ਜਾਂਦੀ ਆ, ਜੀਡੀਪੀ ਦੇਖੀ ਜਾਂਦੀ ਆ, ਫੌਜ ਦੀ ਪਾਵਰ ਦੇਖੀ ਜਾਂਦੀ ਆ, ਫਿਰ ਇਹ ਅੰਕੜੇ ਤਿਆਰ ਕੀਤੇ ਜਾਂਦੇ ਆ। ਸੋ ਭਾਰਤ ਵਾਸਤੇ ਇੱਕ ਬਹੁਤ ਵੱਡਾ ਧੱਕਾ ਇਹ। ਸੋ ਇੱਕ ਪਾਸੇ ਜਿੱਥੇ ਬਾਹਰ ਅਮਰੀਕਾ ਦੇ ਵਿੱਚੋਂ ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਸੀ, ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ। ਇਹ ਭਾਰਤੀ ਬੜਾ ਹੀ ਵੱਡੇ ਪੱਧਰ ਦੇ ਉੱਤੇ ਜਿਹੜਾ ਆਪਦੇ ਪਿੱਛੇ ਪਰਿਵਾਰ ਨੇ ਪੈਸਾ ਭੇਜਦੇ ਸੀ, ਇਹਦੇ ਨਾਲ ਭਾਰਤੀ ਇਕਨੋਮੀ ਦੇ ਵਿੱਚ ਬੜਾ ਵੱਡਾ ਪੰਪ ਹੁੰਦਾ ਸੀ, ਬੜੀ ਮਦਦ ਮਿਲਦੀ ਸੀ ਉਹਨਾਂ ਨੂੰ। ਦੂਸਰੇ ਪਾਸੇ ਜਿਹੜੀ ਫ੍ਰੀ ਦੇ ਵਿੱਚ ਏਡ ਮਿਲਦੀ ਸੀ, ਪੈਸੇ ਮਿਲਦੇ ਸੀ, ਉਹ ਵੀ ਇਹਨਾਂ ਦੀ ਹੈਲਪ ਹੋ ਰਹੀ ਸੀ। ਹੁਣ ਦੋਨੇ ਬੰਦ ਹੋ ਗਏ ਤੇ ਦੁਨੀਆ ਦੀ ਜਿਹੜੀ ਸ਼ਕਤੀਸ਼ਾਲੀ ਆਪਣੇ ਆਪ ਨੂੰ ਕਹਾਉਂਦੇ ਸੀ, ਉਹ ਵੀ ਕਿਤੇ ਨਾ ਕਿਤੇ ਇਹਨਾਂ ਦੇ ਹੱਥੋਂ ਉਹ ਸਾਰਾ ਕੁਝ ਜਾ ਰਿਹਾ।
ਸੋ ਪਿਛਲੇ ਦਿਨਾਂ ਦੇ ਵਿੱਚ ਕੁੰਭ ਦੀ ਬੜੀ ਚਰਚਾ ਰਹੀ ਆ। ਕੁੰਭ ਨੂੰ ਲੈ ਕੇ ਕੁਝ ਵਿਵਾਦ ਵੀ ਹੋਏ, ਮੀਡੀਆ ਦੇ ਵਿੱਚ ਬੜਾ ਕੁਝ ਚੱਲਿਆ। ਭਾਰਤ ਦੇ ਵਿੱਚ ਬਾਬੇ, ਸੰਤ, ਮੰਤਰੀ, ਮੋਦੀ ਸਾਹਿਬ ਵੀ ਡੁਬਕੀ ਲਾ ਕੇ ਆਏ ਉੱਥੇ। ਸਾਰੇ ਡੁਬਕੀਆਂ ਲਾ ਰਹੇ ਨੇ ਉੱਥੇ। ਫਿਰ ਗਾਂਧੀ ਕਹਿੰਦਾ ਮੈਂ ਕਿਉਂ ਪਿੱਛੇ ਰਵਾਂ ਜੀ, ਗਾਂਧੀ ਕਹਿੰਦਾ ਮੈਂ ਵੀ ਡੁਬਕੀ ਲਾਉਣੀ ਹੈ ਜੀ। ਡੁਬਕੀ ਗਾਂਧੀ ਲਾਉਣ ਗਿਆ, ਡੁਬਕੀ ਇਦਾਂ ਦੀ ਲਾਈ ਗਾਂਧੀ ਨੇ ਤੇ ਗਾਂਧੀ ਪਾਣੀ ਦੇ ਵਿੱਚ ਬਾਹਰ ਨਹੀਂ ਨਿਕਲ ਰਿਹਾ। ਗਾਂਧੀ ਦੇ ਹੱਥ ਸੋਟੀ ਫੜੀ ਦੇਖਦੇ ਆਪਾਂ ਨੂੰ ਹਨਾ, ਲੱਗਦਾ ਕਿ ਬੜਾ ਤੇ ਲੇਜੀ ਜਿਹੀ ਕਿਸਮ ਦਾ ਆਪਾਂ ਨੂੰ ਲੱਗਦੀ ਹੁੰਦੀ ਆਪਣਾ, ਜਦੋਂ ਕੋਈ ਹੱਥ ਸੋਟੀ ਫੜੀ ਹੋਵੇ ਕਿਸੇ ਦਾ ਵੀ ਇਹ ਫੁਰਤੀਲਾ ਨਹੀਂ ਹੋਣਾ, ਜਾਂ ਤਾਂ ਵੀਕ ਆ, ਬਜ਼ੁਰਗ ਆ। ਪਰ ਗਾਂਧੀ ਨੇ ਸੋਟੀ ਦੇਖੀ ਤਾਂ ਚਲਾ ਕੇ ਮਾਰੀ ਪਰਾਂ ਤੇ ਬੜੀ ਫੁਰਤੀ ਦੇ ਨਾਲ ਡੁਬਕੀ ਲਾਈ। ਡੁਬਕੀ ਇੰਨੀ ਫੁਰਤੀ ਦੇ ਨਾਲ ਲਾਈ ਕਿ ਇਤਿਹਾਸ ਦੇ ਵਿੱਚ ਇੰਨੀ ਫੁਰਤੀ ਗਾਂਧੀ ਨੇ ਕਦੇ ਨਹੀਂ ਦਿਖਾਈ ਸੀ, ਇੰਨੀ ਤੇਜ਼ੀ ਗਾਂਧੀ ਨੇ ਕਦੇ ਨਹੀਂ ਦਿਖਾਈ। ਸੋ ਆਪਾਂ ਗੱਲ ਕਰਦੇ ਹਾਂ ਗਾਂਧੀ ਤੋਂ ਭਾਵ ਰੁਪਈਏ ਦੀ। ਪਿਛਲੇ ਚਾਰ ਮਹੀਨਿਆਂ ਦੇ ਵਿੱਚ ਚਾਰ ਰੁਪਈਏ ਜਿਹੜਾ ਆ ਇੰਡੀਅਨ ਕਰੰਸੀ ਥੱਲੇ ਡਿੱਗੀ ਆ ਡਾਲਰ ਦੇ ਮੁਕਾਬਲੇ, ਸਾਢੇ ਤਰਾਸੀਆਂ ਤੋਂ ਸਿੱਧੀ ਸਾਢੇ ਸਤਾਸੀਆਂ ਤੇ ਆ ਗਈ। ਸੋ ਏਡਾ ਵੱਡਾ ਹਿਊਜ ਕਹਿ ਸਕਦੇ ਹਾਂ ਆਪਾਂ ਜਿਹੜੀ ਥੱਲੇ ਨੂੰ ਡੁਬਕੀ ਲੱਗ ਰਹੀ ਆ ਤੇ ਅਜੇ ਵੀ ਪਤਾ ਨਹੀਂ ਕਿੱਥੇ ਜਾ ਕੇ ਰੁਕਣੀ ਆ। ਕਹਿ ਰਹੇ ਆ ਕਿ ਸੌ ਤੋਂ ਵੀ ਪਾਰ ਹੋਣੀ ਆ ਡੁਬਕੀ। ਸੋ ਇਹ ਸਾਰਾ ਕ੍ਰੈਡਿਟ ਮੋਦੀ ਸਾਹਿਬ ਨੂੰ ਦੇ ਰਹੇ ਨੇ, ਪਰ ਨਹੀਂ, ਇਹ ਜੋ ਭਾਰਤ ਦੇ ਹਾਲਾਤ ਬਣੇ ਹੋਏ ਨੇ, ਵਿਸ਼ਵ ਗੁਰੂ ਵਿਸ਼ਵ ਗੁਰੂ ਕਹਿ ਕੇ ਇਹਨਾਂ ਨੇ ਦੁਨੀਆ ਨੂੰ ਕਿਹਾ ਤੇ ਦੁਨੀਆ ਨੇ ਇਹਨੂੰ ਫਿਰ ਆਪਣੇ ਹਾਲਾਤ ਤੇ ਛੱਡਤਾ ਵੀ ਠੀਕ ਹੈ ਜੇ ਤੁਸੀਂ ਵਿਸ਼ਵ ਗੁਰੂ ਆ ਤਾਂ ਭਾਈ ਫਿਰ ਸਾਂਭੋ ਆਪਦਾ ਸਾਰਾ ਕੁਝ। ਸੋ ਅਗਲੀ ਖਬਰ ਵੱਲ ਵਧਦੇ ਹਾਂ ਜੀ। ਸੋ ਇੱਕ ਗੱਲ ਮੀਡੀਆ ਦੇ ਵਿੱਚ ਤੁਸੀਂ ਵੀ ਸੁਣਦੇ ਹੋਵੋਗੇ, ਅਕਸਰ ਇਹ ਗੱਲ ਕੀਤੀ ਜਾਂਦੀ ਹੈ ਵੀ ਨੌਜਵਾਨ ਬਾਹਰ ਕਿਉਂ ਜਾਂਦੇ ਨੇ, ਬਾਹਰ ਜਾਣ ਦੀ ਲੋੜ ਨਹੀਂ, ਇੰਨਾ ਪੈਸਾ ਖਰਚ ਕੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਲਾ ਕੇ ਏਜੰਟਾਂ ਨੂੰ ਦੇ ਕੇ ਤੁਸੀਂ ਬਾਹਰ ਜਾਂਦੇ ਹੋ, ਉਦੋਂ ਚੰਗਾ ਏ ਕਿ ਤੁਸੀਂ ਇੱਥੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕਰੋ। ਸੋ ਦੇਖੋ, ਬਾਹਰ ਜਾਣ ਦਾ, ਜੇ ਨੌਜਵਾਨ ਬਾਹਰ ਜਾਂਦੇ ਨੇ, ਉਹਦਾ ਕਾਰਨ ਇਕੱਲਾ ਪੈਸਾ ਕਮਾਉਣਾ ਨਹੀਂ। ਸੋ ਬਾਹਰਲੇ ਮੁਲਕਾਂ ਦਾ ਜਿਹੜਾ ਨੌਜਵਾਨ ਨੂੰ ਖਿੱਚਦਾ ਹੈ ਸਿਸਟਮ, ਉਹ ਹੈਗਾ education system, health system, life style ਆ ਜਿਹੜਾ ਉੱਥੋਂ ਮੁਲਕਾਂ ਦਾ ਸਟੈਂਡਰਡ ਆ ਜਿਹੜਾ ਇੱਕ, ਤੇ ਸਭ ਤੋਂ ਵੱਡੀ ਚੀਜ਼ ਜਸਟਿਸ ਸਿਸਟਮ, ਸੇਫਟੀ, ਸਿਕਿਉਰਿਟੀ। ਇਹ ਚੀਜ਼ਾਂ ਇੱਕ ਫੇਲ ਸਿਸਟਮ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਇੱਕ ਵਧੀਆ ਸਿਸਟਮ ਖਿੱਚਦਾ ਉਧਰ ਨੂੰ। ਹਰ ਕੋਈ ਚਾਹੁੰਦਾ ਕਿ ਫੇਲ ਸਿਸਟਮ ਦੇ ਵਿੱਚੋਂ ਅਸੀਂ ਨਿਕਲ ਕੇ ਵਧੀਆ ਸਿਸਟਮ ਦੇ ਵਿੱਚ ਜਾਈਏ। ਸੋ ਇਹੀ ਕਾਰਨ ਆ ਕਿ ਜੋ ਕੁਛ ਜਿੰਨਾ ਸਰਮਾਇਆ ਹੁੰਦਾ ਫੇਲ ਸਿਸਟਮ ਦੇ ਵਿੱਚ ਰਹਿ ਰਹੇ ਲੋਕਾਂ ਕੋਲੇ, ਉਹ ਕਹਿੰਦੇ ਵੀ ਸਾਰਾ ਵੇਚ ਦਿਓ, ਨਿਕਲੋ ਇੱਥੋਂ। ਸੋ ਇਹ ਚੀਜ਼ਾਂ ਮੈਂ ਫੇਲ ਕਿਉਂ ਕਹਿ ਰਿਹਾ, ਮੈਂ ਫੇਲ ਕਿਹਨੂੰ ਕਹਿ ਰਿਹਾ? ਸੋ ਤੁਸੀਂ ਆਹ ਖਬਰ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਇਹ ਭਾਰਤੀ ਨੇ, ਇਹਨਾਂ ਦਾ ਨਾਂ ਹੈਗਾ ਭੂਸ਼ਣ ਅਥਾਲੇ।
ਭੂਸ਼ਣ ਅਥਾਲੇ ਭਾਰਤੀ ਸੀ, ਭਾਰਤੀ ਸੋਚ ਸੀ, ਜਿਵੇਂ ਸਿਸਟਮ ਇਹਨਾਂ ਫੇਲ ਸਿਸਟਮ ਮੁਲਕਾਂ ਦੇ ਵਿੱਚ ਚੱਲਦਾ, ਇਹ ਉਹੀ ਤਰੀਕਾ ਅਮਰੀਕਾ ਦੇ ਵਿੱਚ ਰਹਿ ਕੇ ਵੀ ਉਹੀ ਆਦਤਾਂ ਇਹਨਾਂ ਦੀਆਂ ਰਹੀਆਂ। ਇਹ ਕੀ ਕਰਦੇ ਸੀ? ਅਮਰੀਕਾ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਦਫ਼ਤਰਾਂ ਦੇ ਵਿੱਚ ਕਾਲਾਂ ਕਰਕੇ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਕਿ ਤੁਹਾਡੀਆਂ ਦਾੜ੍ਹੀਆਂ ਕੱਟ ਦਿਆਂਗੇ, ਤੁਹਾਡੇ ਮੂੰਹ ਤੇ ਤੰਬਾਕੂ ਪਾਵਾਂਗੇ, ਤੁਹਾਨੂੰ ਮਾਰ ਦਿਆਂਗੇ। ਇਹਨਾਂ ਦੀਆਂ ਹਰਕਤਾਂ ਵੱਧਦੀਆਂ ਵੱਧਦੀਆਂ ਇੰਨੀਆਂ ਵੱਧ ਗਈਆਂ ਕਿ ਇਹਨਾਂ ਨੇ ਸਿੱਖ ਫਾਰ ਜਸਟਿਸ ਦੇ ਦਫ਼ਤਰ ਦੇ ਵਿੱਚ ਵੀ ਕਾਲ ਕਰਤੀ। ਸਿੱਖ ਫਾਰ ਜਸਟਿਸ ਵਾਲੇ ਤੁਹਾਨੂੰ ਪਤਾ ਬੜੇ ਕਾਨੂੰਨੀ ਬੰਦੇ ਆ, ਕਾਨੂੰਨ ਤੋਂ ਬਾਹਰ ਜਾ ਕੇ ਗੱਲ ਨਹੀਂ ਕਰਦੇ। ਉਹਨਾਂ ਦੇ ਦਫ਼ਤਰ ਦੇ ਵਿੱਚ ਕੱਲੀ ਕੱਲੀ ਕਾਲ ਆ ਜਿਹੜੀ ਰਿਕਾਰਡ ਹੁੰਦੀ ਹੈ। ਹੁਣ ਤਾਂ ਚਲੋ ਪੰਨੂ ਸਾਹਿਬ ਦੇ ਜਦੋਂ ਪੰਨੂ ਸਾਹਿਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਹੁਣ ਤਾਂ ਉੱਥੋਂ ਦਾ ਅਮਰੀਕਾ ਦਾ ਸਿਸਟਮ ਵੀ, ਉਹ ਗੌਰਮੈਂਟ ਵੀ ਖਿਆਲ ਰੱਖਦੀ ਹੈ ਚੀਜ਼ ਦਾ ਵੀ ਇਹੋ ਜਿਹੀ ਹਰਕਤ ਦੁਬਾਰਾ ਨਾ ਹੋਵੇ। ਹੁਣ ਤਾਂ ਹੋਰ ਵੀ ਸਖਤਾਈ ਹੋ ਗਈ, ਪਰ ਇਹ ਦੋ ਸਾਲ ਪਹਿਲਾਂ ਦੀ ਗੱਲ ਆ। ਸੋ ਕਾਨੂੰਨੀ ਬੰਦਿਆਂ ਨੂੰ ਜਦੋਂ ਇਹਨੇ ਧਮਕੀਆਂ ਦਿੱਤੀਆਂ ਤੇ ਫਿਰ ਜਦੋਂ ਇਹਦੀ ਕੰਪਲੇਨ ਪਾਈ ਗਈ, ਉੱਥੇ ਪੁਲਿਸ ਕੋਲੇ ਕੰਪਲੇਨ ਆਈ ਵੀ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ, ਤੇ ਅਥਾਲੇ ਸਾਹਿਬ ਨੂੰ ਫੜ ਲਿਆ ਗਿਆ। ਇਹਨਾਂ ਨੇ ਕਬੂਲ ਕੀਤਾ ਆਪਣਾ ਜੁਰਮ ਵੀ ਹਾਂ ਮੈਂ ਬਿਲਕੁਲ ਧਮਕੀ ਦਿੱਤੀ ਹੈ ਜੀ, ਕਰ ਲਓ ਜੋ ਕੁਛ ਕਰਨਾ। ਉਹ ਕਹਿੰਦੇ ਅਸੀਂ ਕੁਛ ਨਹੀਂ ਕਰਨਾ, ਇੱਥੋਂ ਦਾ ਕਾਨੂੰਨ ਕਰੂਗਾ। ਸੋ ਦੋ ਸਾਲ ਕੇਸ ਚੱਲਿਆ। ਲੱਗੀ ਪਿਛਲੀ ਦੋ ਤਰੀਕ ਨੂੰ, ਦੋ ਫਰਵਰੀ ਨੂੰ ਇਹਨਾਂ ਨੂੰ ਪੰਦਰਾਂ ਸਾਲ ਦੀ ਸਜ਼ਾ ਤੇ ਢਾਈ ਲੱਖ ਦਾ ਜੁਰਮਾਨਾ ਜਿਹੜਾ ਉਹ ਜੱਜ ਨੇ ਸੁਣਾਇਆ। ਜੁਰਮਾਨਾ ਨਾ ਭਰਨ ਦੀ ਹਾਲਤ ਦੇ ਵਿੱਚ ਸਜ਼ਾ ਵੱਧ ਵੀ ਸਕਦੀ ਹੈ। ਸੋ ਦੂਜੇ ਪਾਸੇ ਭਾਰਤ ਦਾ ਸਿਸਟਮ ਆਪਾਂ ਦੇਖਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਆਪਾਂ ਇੱਕ ਯਾਦ ਕਰਕੇ ਹਟੇ ਸ਼ਹੀਦਾਂ ਨੂੰ, ਅਠੱਤੀ ਸਾਲ ਪਹਿਲਾਂ ਉੱਨੀ ਸੌ ਛਿਆਸੀ ਦੇ ਵਿੱਚ ਨਕੋਦਰ ਦੇ ਵਿੱਚ ਚਾਰ ਸਿੱਖ ਨੌਜਵਾਨਾਂ ਦਾ, ਕਾਲਜ ਦੇ ਵਿੱਚ ਪੜ੍ਹਦੇ ਨੌਜਵਾਨਾਂ ਦਾ ਕਤਲ ਕਰ ਦਿੱਤਾ ਗਿਆ ਸੀ, ਕਿਉਂਕਿ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਬੇਅਦਬੀ ਦਾ ਇਨਸਾਫ ਮੰਗਦੇ ਸੀ, ਪੀਸਫੁਲ ਪ੍ਰੋਟੈਸਟ ਕਰਦੇ ਸੀ, ਪਰ ਸਮੇਂ ਦੀ ਸਰਕਾਰ ਨੇ ਉਹਨਾਂ ਦੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਸ਼ਹੀਦ ਕਰਨ ਵਾਲੇ ਕੌਣ ਨੇ? ਇਹ ਗਵਾਹ ਵੀ ਸੀਗੇ ਮੌਕੇ ਦੇ, ਗਵਾਹੀਆਂ ਵੀ ਹੋਈਆਂ, ਸਾਰੇ ਸਬੂਤ ਵੀ ਸੀ, ਪਰ ਅੱਜ ਅਠੱਤੀ ਸਾਲ ਲੰਘਣ ਤੋਂ ਬਾਅਦ ਵੀ ਕੋਈ ਜਸਟਿਸ ਨਹੀਂ ਮਿਲਿਆ ਕਿਸੇ ਨੂੰ। ਉਹ ਸਿਸਟਮ ਆ, ਸੋ ਉਸ ਸਿਸਟਮ ਦੇ ਵਿੱਚੋਂ ਹਰ ਕੋਈ ਨਿਕਲ ਜਾਣਾ ਚਾਹੁੰਦਾ ਹੈ। ਸੋ ਇਹ ਹਫਤੇ ਦੀਆਂ ਪਿਛਲੇ ਲੰਘੇ ਸੱਤ ਦਿਨਾਂ ਦੀਆਂ ਖਬਰਾਂ ਸੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸ਼ੁੱਕਰਵਾਰ ਨੂੰ ਫਿਰ ਤੁਹਾਡੇ ਰੂਬਰੂ ਹੋਵਾਂਗੇ, ਹਾਜ਼ਰ ਹੋਵਾਂਗੇ। ਸੋ ਆਪਾਂ ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਆਪਾਂ ਨੂੰ ਸੋਰਸਾਂ ਤੋਂ ਪਤਾ ਲੱਗਿਆ ਕਿ ਮੋਦੀ ਸਾਹਿਬ ਅਮਰੀਕਾ ਦੇ ਵਿੱਚ ਜਾ ਰਹੇ ਨੇ। ਸੋ ਇਹ ਨਿਊਜ਼ ਕਨਫਰਮ ਹੈ, ਹੁਣ ਅਫੀਸ਼ੀਅਲ ਵੀ ਕਨਫਰਮ ਹੋ ਗਈ ਵਾਈਟ ਹਾਊਸ ਦੇ ਵੱਲੋਂ ਕਿ ਤੇਰਾਂ ਤਰੀਕ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੇ ਵਿੱਚ ਤੇਰਾਂ ਤਰੀਕ ਨੂੰ ਵਾਈਟ ਹਾਊਸ ਦੇ ਵਿੱਚ ਆ ਰਹੇ ਨੇ। ਜਦੋਂ ਇਹ ਖਬਰ ਸਿੱਖਾਂ ਨੂੰ ਪਤਾ ਲੱਗੀ, ਸਿੱਖ ਜਥੇਬੰਦੀਆਂ ਨੂੰ, ਉਹਨਾਂ ਨੇ ਵੀ ਐਲਾਨ ਕਰਤਾ ਤੇ ਤੇਰਾਂ ਤਰੀਕ ਨੂੰ ਵਾਈਟ ਹਾਊਸ ਦੇ ਵਿੱਚ ਜਿੱਥੇ ਇੱਕ ਪਾਸੇ ਨਰਿੰਦਰ ਮੋਦੀ ਆਪਣੀ ਗੱਲਬਾਤ ਕਰ ਰਹੇ ਹੋਣਗੇ, ਟਰੰਪ ਸਾਹਿਬ ਦੇ ਨਾਲ ਦੇ ਦੂਜੇ ਪਾਸੇ ਵਾਈਟ ਹਾਊਸ ਦੇ ਬਾਹਰ ਬੜੀ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਆ ਜਿਹੜੇ ਆਪਣਾ ਪ੍ਰੋਟੈਸਟ ਕਰ ਰਹੇ ਹੋਣਗੇ। ਪਤਾ ਲੱਗਿਆ ਕਿ ਸਿੱਖਾਂ ਦੇ ਨਾਲ ਨਾਲ ਕਸ਼ਮੀਰੀ ਤੇ ਹੋਰ ਵੀ ਕਮਿਊਨਿਟੀਆਂ ਦੇ ਲੋਕ ਆ ਰਹੇ ਨੇ। ਬਹੁਤ ਵੱਡਾ ਪ੍ਰਦਰਸ਼ਨ ਹੋਣ ਜਾ ਰਿਹਾ ਹੈ। ਸੋ ਮੋਦੀ ਸਾਹਿਬ ਦੇਖਦੇ ਕਿ ਟਰੰਪ ਸਾਹਿਬ ਦੇ ਅੱਗੇ ਕਿਹੜੀਆਂ ਗੱਲਾਂ ਰੱਖਦੇ ਨੇ, ਕਿਉਂਕਿ ਤੇਰਾਂ ਮਾਰਚ ਨੂੰ ਸਿੱਖਾਂ ਦੀ ਜਿਹੜੀ ਆਜ਼ਾਦੀ ਦੀ ਕੰਪੇਨ, ਰੈਫਰੈਂਡਮ ਦੀਆਂ ਵੋਟਾਂ ਤੇਰਾਂ ਮਾਰਚ ਨੂੰ ਅਮਰੀਕਾ ਦੇ ਵਿੱਚ ਹੋਣ ਜਾ ਰਹੀਆਂ। ਕਿ ਮੋਦੀ ਸਾਹਿਬ ਵੋਟਾਂ ਰੁਕਾਉਣ ਵਾਸਤੇ ਟਰੰਪ ਦੇ ਮੂਹਰੇ ਸ਼ਰਤ ਰੱਖਣਗੇ ਕੋਈ ਵੀ ਵੋਟਾਂ ਰੋਕੋ, ਕਿ ਟਰੰਪ ਸਾਹਿਬ ਉਹ ਸ਼ਰਤਾਂ ਨੂੰ ਮੰਨਣਗੇ? ਦੇਖਦੇ ਹਾਂ ਮੋਦੀ ਸਾਹਿਬ ਦੀ ਮਿੱਤਰਤਾ ਟਰੰਪ ਸਾਹਿਬ ਨਾਲ ਕਿੰਨੀ ਕੁ। ਸੋ ਹਾਲਾਤ ਸੁਨਹਿਰੀ ਹਾਲਾਤ ਜਿਹੜੇ ਆਪਾਂ ਕਹਿੰਦੇ ਆ ਕਿ ਸਾਨੂੰ ਦਿਸ ਰਹੇ ਨੇ, ਪਰ ਇਹ ਹਾਲਾਤ ਆਪਾਂ ਨੂੰ ਸਾਂਭਣੇ ਪੈਣਗੇ। ਇੱਕ ਸਮਾਂ ਸੰਤਾਲੀ ਚ ਵੀ ਆਇਆ ਸੀ, ਟਾਈਮ ਆਇਆ ਸੀ, ਸਹੀ ਟਾਈਮ ਤੇ ਸਹੀ ਫੈਸਲੇ ਨਹੀਂ ਕਰ ਸਕੇ ਕਿਉਂਕਿ ਸਾਡੇ ਕੋਲ ਜਾਣਕਾਰੀ ਨਹੀਂ ਸੀ। ਸਾਨੂੰ ਆਲੇ ਦੁਆਲੇ ਹੋ ਰਹੀਆਂ ਤਬਦੀਲੀਆਂ, ਆਉਣ ਵਾਲੇ ਸਮੇਂ ਦਾ ਅੰਦਾਜ਼ਾ ਨਹੀਂ ਸੀ ਵੀ ਕੀ ਹੋ ਸਕਦਾ ਹੈ। ਸੋ ਗਲਤ ਫੈਸਲੇ ਲਏ ਗਏ, ਸੋ ਅੱਜ ਤਾਈਂ ਭੁਗਤਦੇ ਆ ਰਹੇ ਹਾਂ। ਸੋ ਆਉਣ ਵਾਲਾ ਸਮਾਂ ਜਿਹੜਾ ਦੁਬਾਰਾ ਫਿਰ ਸਮਾਂ ਆਪਣੇ ਕੋਲੇ ਆ ਰਿਹਾ ਉਹ ਫੈਸਲੇ ਲੈਣ ਦਾ। ਸੋ ਇੰਨੀਆਂ ਖਬਰਾਂ, ਹੁਣ ਦਿਓ ਇਜਾਜ਼ਤ, ਅਗਲੇ ਹਫਤੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।